ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਪਤੰਗ ਦਾ ਵਲੌਗ ਬਣਾਉਣ ਲੱਗੇ ਆ। ਰਮਨ ਆ ਚੁੱਕਿਆ ਕੋਠੇ ਉੱਪਰ ਛੱਤ ਤੇ, ਵੰਸ਼ ਦਾ ਸਾਥੀ, ਤੇ ਪਤੰਗ ਉਡਾਉਣ ਦੀ ਕੋਸ਼ਿਸ਼ ਕਰ ਰਿਹਾ ਪੂਰੀ ਉਹ, ਤੇ ਆਪਾਂ ਉਹਨਾਂ ਨਾਲ ਹੈਲਪ ਕਰਨ ਥੋੜ੍ਹੀ ਜਿਹੀ। ਬਣੇ ਰਹੋ ਆਪਣੇ ਨਾਲ ਇਸ ਵਲੌਗ ਦੇ ਵਿੱਚ, ਤੇ ਵਲੌਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਦੋਸਤੋ, ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹਿੰਦਾ ਨਾ। ਜੇ ਵਲੌਗ ਸੋਹਣਾ ਲੱਗੇ ਤੇ ਆਪਣੇ ਕਮੈਂਟ ਨੂੰ ਆਪਣੇ ਵਲੌਗਸ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਜੋ ਆਪਾਂ ਉਡਾਉਂਦੇ ਹਾਂ ਪਤੰਗ ਗੁੱਡੀ। ਤੇ ਤੁਸੀਂ ਦੇਖ ਸਕਦੇ ਹੋ ਰਮਨ ਗੁੱਡੀ ਉਡਾ ਰਿਹਾ। ਆਹ ਦੇਖੋ, ਗੁੱਡੀ ਆਪਣੀ ਉੱਡਦੀ ਪਈ ਹੈ ਹਵਾ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ। ਰਮਨ, ਕਿਹੜੀ ਡੋਰ ਨਾਲ ਉਡਾ ਰਿਹਾ? ਸਾਹਮਣੇ ਆ ਓਏ ਰਮਨ। ਓਏ, ਡੋਰ ਕਿਹੜੀ ਆ? ਕਿਹੜੀ ਬੈਸਟ ਡੋਰੋ ਕਿਹੜੀ ਆ? ਮੈਕਸ ਡੋਰੋ ਨਾਲ ਉਡਾ ਰਿਹਾ, ਮੈਕਸ ਡੋਰੋ ਨਾਲ। ਚੱਲ ਡਾ ਡਾ ਲਾ ਸਮਾਨਾਂ ਚ। ਮੈਕਸ ਡੋਰੋ ਆ ਇਹ ਸਾਰੇ ਮੈਕਸ ਹੀ ਆ। ਅੱਜ ਲਾਉਣਾ ਕਿੱਥੇ ਸਮਾਨਾਂ ਲਾ ਦੇਣਾ ਗੁੱਡਾ ਆਪਾਂ ਅੱਜ। ਚੱਲ ਠੀਕ ਆ, ਉਹ ਆਉਂਦੇ ਆ? ਕਿੱਧਰ ਗਏ? ਚੀਜ਼ਾਂ ਲੈਣ ਗਏ ਵੇ ਆ। ਠੀਕ ਆ।
ਸੱਚੀ ਦੱਸਾਂ ਤੇ ਮੇਰੇ ਕੋਲੇ ਕਿਹੜੀ ਆ? ਰੀਲ ਆ, ਕੱਚੀ ਆ, ਆ ਵੇਖ ਲੈ।
ਆਪਣਾ ਹੁਣ ਘਰੇ ਵੜਿਆ ਹਜੇ।
ਅੱਛਾ।
ਹੂੰ।